ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਜਲੰਦੇ ਨੂੰ ਤਾਰਦੇ ਹੋਏ ਧੰਨ ਧੰਨ ਸ੍ਰੀ Guru Nanak Dev Ji ਜਿਸ ਵਕਤ Sumel Parbat ਦੇ ਉੱਤੇ ਪਹੁੰਚਦੇ ਹਨ ਤੇ ਇੱਥੇ ਇੱਕ ਜੋਗੀਆਂ ਦਾ ਝੁੰਡ ਸਤਿਗੁਰਾਂ ਨੂੰ ਮਿਲਦਾ ਹੈ। ਇਹ ਜੋਗੀ ਲੰਬੇਰੀ ਉਮਰ ਦੇ ਹਨ, ਲੰਬੀਆਂ ਲੰਬੀਆਂ ਇਹਨਾਂ ਦੀਆਂ ਜਟਾਂ ਹਨ, ਪਿੰਡੇ 'ਤੇ ਸਵਾਹ ਮਲੀ ਹੋਈ ਹੈ, ਧੂਣਾ ਤਾਇਆ ਹੋਇਆ ਹੈ। ਸਤਿਗੁਰੂ ਜੀ ਜਦੋਂ ਇੱਥੇ ਪਹੁੰਚਦੇ ਹਨ ਤੇ Guru Nanak Dev Ji ਨੂੰ ਦੇਖ ਕੇ ਸਿੱਧ ਜੋਗੀ ਹੈਰਾਨ ਹੋ ਜਾਂਦੇ ਹਨ ਤੇ Guru Nanak Dev Ji ਨੂੰ ਸਵਾਲ ਕਰਦੇ ਹਨ ਕਿ ਤੁਹਾਡੇ ਕੋਲ ਕਿਹੜੀ ਕਰਾਮਾਤ ਹੈ ਜਿਸ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੋ? Guru Nanak Dev Ji ਨੇ ਜਵਾਬ ਦਿੱਤਾ, ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਹੀਂ। ਸਤਿਗੁਰੂ ਜੀ ਨੇ ਸਿਰਫ ਫਰਮਾਇਆ, ਮੇਰੇ ਕੋਲ ਪਰਮਾਤਮਾ ਦੇ ਨਾਮ ਦੀ ਦਾਤ ਹੈ, ਮੈਂ ਪਰਮਾਤਮਾ ਦੇ ਨਾਮ ਦੀ ਬਰਕਤ ਦੇ ਨਾਲ ਇੱਥੇ ਪਹੁੰਚਿਆ ਹਾਂ। ਸਿੱਧਾਂ ਨੇ ਕਈ ਸਵਾਲ ਕੀਤੇ। Guru Nanak Dev Ji ਤੀਖਣ ਬੁੱਧੀ ਦੇ ਮਾਲਕ ਅਤੇ ਹਾਜ਼ਰ ਜਵਾਬੀ ਸਨ। ਇਸ ਕਰਕੇ Guru Nanak Dev Ji ਨੇ ਸਿੱਧਾਂ ਦੇ ਹਰੇਕ ਸਵਾਲ ਦਾ ਜਵਾਬ ਦਲੀਲ ਤੇ ਤਰਕ ਦੇ ਨਾਲ ਦਿੱਤਾ, ਜਿਸ ਦਾ ਸਿੱਧਾਂ ਜੋਗੀਆਂ ਦੇ ਕੋਲ ਕੋਈ ਜਵਾਬ ਨਹੀਂ ਸੀ। Guru Nanak Dev Ji ਦੀ ਹਾਜ਼ਰ ਜਵਾਬੀ ਅਤੇ ਤੀਖਣ ਬੁੱਧੀ ਦੇ ਅੱਗੇ ਸਿੱਧ ਜਿਹੜੇ ਸਨ ਮਨ ਕਰਕੇ ਤੇ ਢਹਿ ਚੁੱਕੇ ਸਨ, ਪਰ ਉਹ Guru Nanak Dev Ji ਦੇ ਸਾਹਮਣੇ ਸਰੀਰਕ ਤੌਰ ਦੇ ਉੱਤੇ ਝੁਕਣਾ ਨਹੀਂ ਸਨ ਚਾਹੁੰਦੇ। ਉਹਨਾਂ ਨੇ ਸੋਚ ਵਿਚਾਰ ਲਿਆ ਕਿ ਜੇਕਰ ਇਹ ਸਾਡਾ ਜੋਗਮਤ ਧਾਰਨ ਕਰ ਲਵੇ ਤੇ ਕਲਯੁਗ ਦੇ ਸਮੇਂ ਵਿੱਚ ਇਹ ਸਾਡੇ ਜੋਗਮਤ ਦਾ ਬਹੁਤ ਪ੍ਰਚਾਰ ਕਰੇਗਾ, ਕਿਉਂਕਿ ਬੜੀ ਤੀਖਣ ਬੁੱਧੀ ਵਾਲੇ ਤੇ ਹਾਜ਼ਰ ਜਵਾਬੀ ਹਨ। ਜਦੋਂ ਵਿਚਾਰ ਚਰਚਾ ਦੇ ਵਿੱਚ Guru Nanak Dev Ji ਨੂੰ ਨਾ ਭਰਮਾ ਸਕੇ ਤੇ ਸਿੱਧਾਂ ਨੇ ਇੱਕ ਹੱਥ ਕੰਡਾ ਵਰਤਿਆ। Guru Nanak Dev Ji ਨੂੰ ਉਹ ਬਾਲਾ ਆਖਦੇ ਸਨ, ਕਿਉਂਕਿ ਉਹ ਵਡੇਰੀ ਉਮਰ ਦੇ ਸਨ, ਤੇ Guru Nanak Dev Ji ਨੂੰ ਕਹਿਣ ਲੱਗੇ, ਬਾਲਕ, ਇਹ ਲੈ ਗੜਵਾ ਤੇ ਇਹ ਨੇੜੇ ਇੱਕ ਤਲਾਬ ਹੈ, ਉੱਥੋਂ ਪਾਣੀ ਲੈ ਕੇ ਆਓ। Guru Nanak Dev Ji ਗਏ। ਅੱਗੇ ਜਾ ਕੇ ਕੀ ਡਿੱਠਾ ਕਿ ਉਸ ਤਲਾਬ ਦੇ ਵਿੱਚ ਪਾਣੀ ਨਹੀਂ ਸੀ। ਸਿੱਧਾਂ ਨੇ ਆਪਣੀਆਂ ਕਰਾਮਾਤੀ ਸ਼ਕਤੀਆਂ ਦੇ ਦੁਆਰਾ ਉੱਥੋਂ ਪਾਣੀ ਸੁਕਾ ਕੇ ਤੇ ਹੀਰੇ ਰਤਨ ਜਵਾਹਰਾਤ ਪੈਦਾ ਕਰ ਦਿੱਤੇ। Guru Nanak Dev Ji ਨੇ ਡਿੱਠਾ ਕਿ ਇਸ ਸਰੋਵਰ ਦੇ ਵਿੱਚ, ਇਸ ਤਲਾਬ ਦੇ ਵਿੱਚ ਪਾਣੀ ਨਹੀਂ ਹੈ। ਸਤਿਗੁਰੂ ਜੀ ਵਾਪਸ ਆ ਗਏ। ਜਦੋਂ ਸਤਿਗੁਰਾਂ ਨੂੰ ਵਾਪਸ ਆ ਕੇ ਸਿੱਧਾਂ ਨੇ ਪੁੱਛਿਆ ਕਿ ਤੁਸੀਂ ਪਾਣੀ ਨਹੀਂ ਲੈ ਕੇ ਆਏ? ਸਤਿਗੁਰੂ ਜੀ ਕਹਿਣ ਲੱਗੇ ਕਿ ਉਸ ਤਲਾਬ ਦੇ ਵਿੱਚ ਪਾਣੀ ਹੈ ਨਹੀਂ ਸੀ। ਕਹਿਣ ਲੱਗੇ, ਕੁਝ ਹੋਰ ਨਹੀਂ ਡਿੱਠਾ? Guru Nanak Dev Ji ਜਵਾਬ ਦੇਣ ਲੱਗੇ ਕਿ ਸਿੱਧ ਜੋਗੀਓ, ਮੇਰਾ ਹੋਰ ਦੇ ਨਾਲ ਮਤਲਬ ਹੀ ਕੋਈ ਨਹੀਂ। ਜਦੋਂ ਮੈਂ ਗਿਆ ਪਾਣੀ ਲੈਣ ਵਾਸਤੇ ਸੀ, ਇਸ ਕਰਕੇ ਪਾਣੀ ਉਸ ਤਲਾਬ ਦੇ ਵਿੱਚ ਹੈ ਨਹੀਂ ਸੀ। ਹੁਣ ਸਿੱਧਾਂ ਨੇ ਤੇ ਸੋਚਿਆ ਸੀ ਕਿ ਹੀਰੇ ਰਤਨ ਜਵਾਹਰ ਰਾਤ ਦੇਖ ਕੇ Guru Nanak Dev Ji ਹੈਰਾਨ ਰਹਿ ਜਾਣਗੇ ਤੇ ਪੁੱਛਣਗੇ ਇਹ ਕਿਵੇਂ ਹੋਇਆ, ਤੇ ਫਿਰ ਅਸੀਂ ਦੱਸਾਂਗੇ ਕਿ ਇਹ ਸਾਡੇ ਕੋਲ ਕਰਾਮਾਤੀ ਸ਼ਕਤੀਆਂ ਹਨ।
ਤੇ ਇਹਨਾਂ ਸ਼ਕਤੀਆਂ ਦੇ ਦੁਆਰਾ ਇਹ ਸਾਰਾ ਕੁਝ ਅਸੀਂ ਕਰ ਸਕਦੇ ਹਾਂ। ਸੋ Guru Nanak Dev Ji ਨੇ ਸਿੱਧਾਂ ਨੂੰ ਨਿਰੁੱਤਰ ਕਰ ਦਿੱਤਾ। Guru Nanak Dev Ji ਨੇ ਸ਼ਬਦ ਦੇ ਦੁਆਰਾ ਸਿੱਧਾਂ ਦੀ ਮੰਡਲੀ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਤੇ ਆਪਣਾ ਨਿਰਾਲਾ ਪੰਥ ਜਿਹੜਾ ਸੀ ਪ੍ਰਗਟ ਕੀਤਾ ਤੇ ਸਮਝਾਇਆ ਕਿ ਪੁਰਖੋ, ਮੇਰਾ ਪੰਥ ਨਾ ਤੇ ਤੁਹਾਡੇ ਜੋਗ ਮੱਤ ਦੇ ਅਨੁਸਾਰ ਹੈ, ਨਾ ਪੰਡਤਾਂ ਦੇ ਅਨੁਸਾਰ ਹੈ ਤੇ ਨਾ ਹੀ ਕਾਜ਼ੀਆਂ ਦੇ ਅਨੁਸਾਰ। ਜਿਵੇਂ ਕਿ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਫੁਰਮਾਨ ਮਿਲ ਜਾਂਦੇ ਹਨ, ਨਾ ਹਮ ਹਿੰਦੂ ਨਾ ਮੁਸਲਮਾਨ। ਸੋ Guru Nanak Dev Ji ਨੇ ਸਮਝਾਇਆ ਕਿ ਭਾਈ, ਕਰਾਮਾਤੀ ਸ਼ਕਤੀਆਂ ਜਿਹੜੀਆਂ ਹਨ, ਰਿੱਧੀਆਂ ਸਿੱਧੀਆਂ ਜਿਹੜੀਆਂ ਹਨ, ਇਹ ਸੁੱਖ ਨਹੀਂ ਦਿੰਦੀਆਂ। ਸੁੱਖ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ ਹੀ ਪ੍ਰਾਪਤ ਹੋਣਾ ਹੈ। ਇਸ ਕਰਕੇ ਕਲਯੁੱਗ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਸੁਖਦਾਈ ਹੈ, ਨਾ ਕਿ ਰਿੱਧੀਆਂ ਸਿੱਧੀਆਂ ਜਾਂ ਕਰਾਮਾਤੀ ਸ਼ਕਤੀਆਂ। ਜਪਜੀ ਸਾਹਿਬ ਜੀ ਦੇ ਅੰਦਰ ਵੀ Guru Nanak Dev Ji ਦੇ ਬਚਨ ਮਿਲਦੇ ਹਨ ਕਿ ਰਿੱਧੀਆਂ ਸਿੱਧੀਆਂ ਜਿਹੜੀਆਂ ਹਨ, ਇਹ ਹੋਰ ਪਾਸੇ ਦਾ ਸਵਾਦ ਹਨ, ਰਿੱਧ ਸਿੱਧ ਅਵਰਾਂ ਸਾਧ। ਸੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਘਟਨਾ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ। ਸਿੱਧੀ ਮਨੇ ਵਿਚਾਰਿਆ, ਕਿਵੇਂ ਦਰਸ਼ਨ ਲੇਵੈ ਇਹ ਵਲ ਬਾਲਾ, ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ। ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉਠ ਤਾਲਾ। ਬਾਬਾ ਆਇਆ ਪਾਣੀਐ, ਡਿਠੇ ਰਤਨ ਜਵਾਹਰ ਲਾਲਾ। ਸਤਿਗੁਰ ਅਗੰਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ। ਫਿਰ ਆਇਆ ਗੁਰਨਾਥ ਜੀ, ਪਾਣੀ ਠੌੜ ਨਾਹੀ ਉਸ ਤਾਲਾ। ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋਸ ਆਪਣਾ ਪੰਥ ਨਿਰਾਲਾ। ਕਲਯੁਗ ਨਾਨਕ ਨਾਮ ਸੁਖਾਲਾ, ਕਲਯੁਗ ਨਾਨਕ ਨਾਮ ਸੁਖਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।